ਤੇਰਾਂ ਚੌਦਾਂ ਸਾਲ ਬਾਅਦ ਪਤਾ ਲੱਗਦਾ ਪੁਲਿਸ ਨੂੰ, ਲੋਕਾਂ ਨੂੰ ਪਤਾ ਲੱਗਦਾ ਵੀ ਇੱਕ ਮਾਂ ਨੇ ਆਪਣੀ ਜਿਸਮ ਦੀ ਭੁੱਖ ਨੂੰ ਬੁਝਾਉਣ ਵਾਸਤੇ, ਆਪਣੇ ਅੰਦਰਲੀ ਅੱਗ ਨੂੰ ਬੁਝਾਉਣ ਵਾਸਤੇ ਆਪਣੇ ਹੀ ਮੁੰਡੇ ਨੂੰ ਆਪਣੇ ਆਸ਼ਕ ਨਾਲ ਮਿਲ ਕੇ ਵਿਹੜੇ ਦੇ ਵਿੱਚ, ਧਰਤੀ ਦੇ ਵਿੱਚ ਖਤਮ ਕਰਕੇ ਉਹਨੂੰ ਅ, ਦੱਬ ਦਿੰਦੀ ਆ। ਸਾਰੀ ਗੱਲਬਾਤ ਕੀ ਹੁੰਦੀ ਹੈ, ਸਾਰਾ ਮਸਲਾ ਕੀ ਹੁੰਦਾ, ਲੋਕਾਂ ਨੂੰ ਕਿਵੇਂ ਪਤਾ ਲੱਗਦਾ, ਇੰਨੀ ਕਲਯੁਗੀ ਕਿਉਂ ਆਈ ਪਈ ਹੈ ਦੁਨੀਆ ਤੇ? ਕਲਯੁਗ ਦਿਨ ਪਰ ਦਿਨ ਵੱਧਦਾ ਜਾ ਰਿਹਾ। ਇੱਕ ਮਾਂ ਹੀ ਆਪਣੇ ਮੁੰਡੇ ਨੂੰ ਯਾਰ ਖਤਮ ਕਰ ਦਿੰਦੀ ਆ, ਇਹ ਤੋਂ ਵੱਡਾ ਕਲਯੁਗ ਕੀ ਹੋ ਸਕਦਾ? ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਆ, ਅੱਜ ਉਸ ਵੀਡੀਓ ਦੇ ਵਿੱਚ ਉਸ ਇਨਸਾਨ ਨੂੰ ਲਿਆਵਾਂਗੇ ਜਿਹੜਾ ਉਹ ਆਸ਼ਿਕ ਆ, ਜਿਹਨੇ ਆਪਣੀ ਸਹੇਲੀ ਦੀ ਅ, ਕਿਸੇ ਦੀ ਮਾਂ ਨਾਲ ਲੱਗ ਕੇ ਕਿਸੇ ਦੀ ਅ, ਕਿਸੇ ਨੂੰ ਆਪਣੀ ਇਸ਼ਕ ਨੂੰ ਪੂਰਾ ਕਰਨ ਵਾਸਤੇ ਇਹ ਕੰਮ ਕਰ ਦਿੰਦੇ ਆ। ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਆ, ਅੱਜ ਤੁਹਾਨੂੰ ਦੱਸਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਾਰਤੀਆ। ਦੋਸਤੋ, ਅੱਜ ਜਿਹੜੀ ਤੁਹਾਡੇ ਕੋਲ ਮੈਂ ਖਬਰ ਲੈ ਕੇ ਆਇਆ, ਆਪਣੀ ਇਸ਼ਕ ਦੀ ਜਿਹੜੀ ਅੱਗ ਨੂੰ ਬੁਝਾਉਣ ਵਾਸਤੇ, ਆਪਣੀ ਅੰਦਰਲੀ ਅੱਗ ਨੂੰ ਬੁਝਾਉਣ ਵਾਸਤੇ ਜਨਾਨੀ ਨੇ ਆਪਣੇ ਹੀ ਮੁੰਡੇ ਨੂੰ ਦਫਨਾਤਾ, ਧਰਤੀ 'ਚ ਗੁੱਡਤਾ। ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ, ਆਪਣੇ ਆਸ਼ਕ ਦੇ ਨਾਲ ਕੀ ਗੱਲਬਾਤ ਹੋਈ ਸੀ, ਕਿਉਂ ਇਹ ਸਿਸਟਮ ਬਣਿਆ ਸਾਰਾ। ਉਸ ਦਾ ਆਸ਼ਕ ਜਿਹੜਾ ਹੈਗਾ ਆਪਣੇ ਕੋਲ ਆਇਆ, ਇਹ ਸਾਰੀ ਕਹਾਣੀ ਦੱਸੂਗਾ ਵੀ ਮੇਰੇ ਨਾਲ ਕੀ ਬੀਤੀ ਸੀ, ਮੇਰੇ ਤੋਂ ਇਹ ਕੰਮ ਕਿਵੇਂ ਕਰਵਾਤਾ ਉਹਨੇ। ਸਾਰੀ ਗੱਲਬਾਤ ਕਰਾਂਗੇ, ਸਾਰਾ ਮਸਲਾ ਕੀ ਹੈ। ਬਾਈ ਜੀ, ਕੀ ਹਾਲ ਚਾਲ ਆ?
ਠੀਕ ਹੈ ਜੀ।
ਕੀ ਗੱਲਬਾਤ ਕੀ ਹੋਈ ਹੈ, ਸਾਰਾ ਮਸਲਾ ਕੀ ਹੈ ਬਾਈ?
ਗੱਲ ਇਹ ਹੋਈ ਹੈ ਬਈ ਯਾਰ, ਮੇਰੀ ਸੀਗੀ ਗੱਲਬਾਤ।
ਹੂੰ।
ਜਦੋਂ ਮੇਰੀ ਗੱਲਬਾਤ ਹੋਈ ਸੀ ਉਦੋਂ ਮੇਰੀ ਵੀਹ ਸਾਲ ਦੀ ਉਮਰ ਸੀਗੀ ਤੇ ਉਹਦੀ ਜਨਾਨੀ ਦੀ ਸੀਗੀ ਉਨੱਤੀ ਸਾਲ ਦੀ।
ਹੂੰ। ਹੂੰ।
ਵਿਆਹ ਹੋਇਆ ਵਾ ਸੀਗਾ ਤੇ ਉਹ ਪਤਾ ਨਹੀਂ ਜਾਂ ਤਾਂ ਉਹ ਬੰਦੇ ਨਾਲ ਅੰਡਰਸਟੈਂਡ ਨਹੀਂ ਕੀਤਾ ਉਹਨੇ।
ਹੂੰ।
ਛੋਟੀ ਉਮਰ 'ਚ ਹੋ ਗਿਆ ਵਿਆਹ ਉਹਦਾ, ਉੱਨੀ ਕੁ ਸਾਲ ਦੀ ਉਮਰ ਸੀ ਜਦੋਂ ਕੁੜੀ ਦਾ ਵਿਆਹ ਹੋਇਆ।
ਹੂੰ। ਹੂੰ।
ਜਦੋਂ ਉਹਨੇ ਗੱਲਬਾਤ ਅੰਡਰਸਟੈਂਡ ਨਹੀਂ, ਉਹਦੇ ਨਾਲ ਮੱਤ ਮੁੱਤ ਨਹੀਂ ਮਿਲੀ ਉਹਦੀ, ਤੇ ਮੇਰੇ ਨਾਲ ਚੱਲ ਗੱਲਬਾਤ ਤੁਰੇ ਫਿਰਦੇ ਦੀ ਹੋ ਗਈ।
ਹੂੰ। ਹੂੰ।
ਤੁਰੇ ਫਿਰਦੇ ਦੀ ਕੀ ਹੋ ਗਈ ਬਈ, ਅਹ ਉਹ ਸੀਗੀ ਪੜਾਉਂਦੀ ਟਿਊਸ਼ਨ।
ਹੂੰ।
ਠੀਕ ਹੈ, ਤੇ ਮੈਂ ਉੱਥੇ ਮਾੜਾ ਮੋਟਾ ਕਿਤੇ ਆਪਦਾ ਜਾਂਦਾ ਸੀ ਭਤੀਜੇ ਨੂੰ ਛੱਡਣ ਛੱਡਣ, ਤੇ ਉੱਥੇ ਚੱਲ ਮਾੜੀ ਮੋਟੀ ਗੱਲਬਾਤ ਸਾਡੀ ਹੁੰਦੀ ਹੁੰਦੀ ਹੋ ਗਈ।
ਹੂੰ। ਹੂੰ।
ਜਦੋਂ ਗੱਲਬਾਤ ਹੁੰਦੀ ਬਈ, ਪਹਿਲਾਂ ਤਾਂ ਚੱਲ ਅਸੀਂ ਟਾਈਮ ਪਾਸ ਵਾਸਤੇ ਹੀ ਕੰਮ ਕੀਤਾ ਸੀ ਵੀ ਚੱਲ ਆਪਦਾ ਉਹਨੇ ਵੀ ਆਪਦੀ ਜਿਸਮ ਦੀ ਅੱਗ ਬੁਝਾਉਣੀ ਸੀ, ਮੈਂ ਵੀ ਬੁਝਾਉਣੀ ਸੀ। ਜਦੋਂ ਸਾਡਾ ਛੇ ਮਹੀਨੇ ਸਾਲ ਲੰਘ ਗਿਆ ਬਈ, ਅਸੀਂ ਸੀਰੀਅਸ ਹੋ ਗਏ, ਕਿਉਂਕਿ ਚੱਤੋਂ ਪਹਿਲਾਂ ਘ- ਘਰ ਵਾਲਾ ਤਾਂ ਕੰਮ ਬਾਹਰ ਕਰਦਾ ਸੀਗਾ, ਤੇ ਜਦੋਂ ਭਾਈ ਚੱਤੋਂ ਪਹਿਲਾਂ ਅਸੀਂ ਲੱਗੇ ਰਹਿਣਾ ਫੋਨ ਤੇ ਗੱਲਾਂ ਕਰਨ, ਉਹ ਸਾਡਾ ਇੰਨਾ ਕੁ ਪਿਆਰ ਪੈ ਗਿਆ ਯਾਰ ਵੀ ਐਂ ਹੋ ਗਿਆ ਸੀ ਵੀ ਅਸੀਂ ਇੱਕ ਦੂਜੇ ਬਿਨਾਂ ਰਹਿ ਨਹੀਂ ਸਕਦੇ।
ਹੂੰ। ਹੂੰ। ਹੂੰ।
ਜਦੋਂ ਰਹਿ ਨਹੀਂ ਸਕਦੇ ਤੇ ਇਹ ਜਦੋਂ ਘਰ ਵਾਲੇ ਨੂੰ ਇਹਦੇ ਨੂੰ ਮਾੜਾ ਮੋਟਾ ਸ਼ੱਕ ਹੋਇਆ ਤੇ ਉਹ ਰੋਕਣ ਟੋਕਣ ਲੱਗ ਗਿਆ, ਫੋਨ ਫੜ ਕੇ ਰੱਖ ਲਿਆ, ਗਲੀ 'ਚ ਨਹੀਂ ਖੜਨ ਦੇਣਾ, ਵੀ ਬਹੁਤ ਕੁਝ ਹੋਣ ਲੱਗ ਗਿਆ।
ਹੂੰ। ਹੂੰ।
ਤੇ ਇਹਨੇ ਮੈਨੂੰ ਕਿਹਾ, ਕਹਿੰਦੀ ਵੀ ਐਂ ਕਰਕੇ ਯਾਰ ਆਪਾਂ ਨੂੰ ਰੋਕਦਾ ਟੋਕਦਾ, ਵੀ ਆਪਾਂ ਕੀ ਕਰੀਏ ਹੁਣ?
ਹੂੰ।
ਮੈਂ ਇਹਨੂੰ ਕਿਹਾ, ਮੈਂ ਕਿਹਾ ਚੱਲ ਜੇ ਆਪਾਂ ਰੋਕਦਾ ਟੋਕਦਾ ਤੇ ਆਪਾਂ ਭੱਜ ਚੱਲਦੇ ਹਾਂ।
ਹੂੰ।
ਕਹਿੰਦੀ ਭੱਜਣਾ ਨਹੀਂ, ਵੀ ਮੇਰੇ ਜਵਾਕ ਦੀ ਜ਼ਿੰਦਗੀ ਖਰਾਬ ਹੋ ਜੂ, ਐਂ ਹੋ ਜੂ, ਵੀ ਇਹਦੇ ਨਾਲ ਤਾਂ ਚੰਗਾ ਵੀ ਆਪਾਂ ਇਹਨੂੰ ਪਾਰ ਪਲਾ ਦਈਏ।
ਹੂੰ।
ਮੈਂ ਕਿਹਾ ਯਾਰ ਨਹੀਂ, ਇਹ ਕੰਮ ਨਹੀਂ ਕਰਨਾ, ਵੀ ਇੱਕ ਆਪਣੀ ਆਪਦੀ ਜਿਸਮ ਦੀ ਅੱਗ ਬੁਝਾਉਣ ਪਿੱਛੇ ਇਹ ਕੰਮ ਕਰਾਂਗੇ। ਤੇ ਬਈ ਮੈਂ ਡਰ ਗਿਆ।
ਹੂੰ।
ਜਦੋਂ ਮੈਂ ਡਰ ਗਿਆ ਤੇ ਮੈਨੂੰ ਫਿਰ ਮੈਨੂੰ ਕਹਿੰਦੀ ਚੱਲ ਠੀਕ ਆ ਫਿਰ ਤੂੰ ਆਪਦੇ ਘਰੇ ਮੈਂ ਆਪਦੇ ਘਰੇ।
ਹੂੰ।
ਮੈਂ ਬਈ ਉਦੋਂ ਮੇਰੀ ਐਂ ਸੀਗਾ ਜਵਾਨੀ ਸੀ, ਮੇਰੇ ਦਿਲ ਨੂੰ ਬਹੁਤ ਲੱਗੀ ਸੀ।
ਰਾਤ ਨੂੰ ਪੈ
ਠੀਕ ਹੈ, ਮੈਂ ਮੈਂ ਰਾਤ ਨੂੰ ਕਈ ਵਾਰੀ ਜਦੋਂ ਪਿਆ ਹੋਣਾ ਮੈਨੂੰ ਨੀਂਦ ਨਾ ਆਉਣੀ, ਨਾ ਮੈਨੂੰ ਦਿਨੇ ਚੈਨ ਆਉਣਾ।
ਹੂੰ।
ਕਿਤੇ ਯਾਰਾਂ ਦੋਸਤਾਂ 'ਚ ਦਸ ਬੰਦਿਆਂ 'ਚ ਮੈਂ ਬੈਠਾ ਤੇ ਮੈਂ ਗੱਲਾਂ ਤਾਂ ਸਾਰਿਆਂ ਨਾਲ ਕਰਦੇ ਆਪਾਂ, ਬੋਲ ਮੂੰਹ ਮੇਰਾ ਉੱਥੇ ਗੱਲਾਂ ਕਰਦਾ, ਮੇਰਾ ਜਿਹੜਾ ਦਿਮਾਗ ਮੇਰਾ ਉੱਥੇ ਵੀ ਮੈਂ ਇੰਨਾ ਕੁ ਖੁੱਭ ਗਿਆ ਸੀ ਜਿਵੇਂ ਆਪਾਂ ਪਿਆਰ ਚੰਨੇ ਹੋ ਗਏ ਯਾਰ।
ਹੂੰ। ਹੂੰ। ਹੂੰ।
ਮੈਂ ਫਿਰ ਮੈਂ ਇੱਕ ਦਿਨ ਅੱਕ ਕੇ ਮੈਂ ਘਰੇ ਆ ਵੜਿਆ।
ਹੂੰ।
ਮੈਂ ਕਿਹਾ ਤੂੰ ਫੋਨ ਨਹੀਂ ਲਾਉਂਦੀ ਕਦੀ ਵੀ, ਐ ਨਹੀਂ ਜਾਂ ਤਾਂ ਫਿਰ ਮੇਰੇ ਨਾਲ ਪੱਕਾ ਤੁਰ ਤੇ ਨਹੀਂ ਫਿਰ ਬਈ ਤੂੰ ਆਪਦਾ ਪਾਸਾ ਕਰ ਲੈ।
ਹੂੰ। ਹੂੰ।
ਮੈਂ ਕਿਹਾ ਵੀ ਪਾਸਾ ਤਾਂ ਨਹੀਂ ਮੇਰੇ ਤੋਂ ਹੋਣਾ, ਤੂੰ ਦੱਸ ਕੀ ਕਰਨਾ।
ਹੂੰ।
ਫਿਰ ਕਹਿੰਦੀ ਆਪਾਂ ਇਹਨੂੰ ਪਾਰ ਬੁਲਾਉਣਾ।
ਹੂੰ।
ਫਿਰ ਅਸੀਂ ਚੱਕਦਾ ਕੰਮ ਬਈ।
ਹੂੰ।
ਜਦੋਂ ਰਾਤ ਨੂੰ ਚੱਕ ਤੇ ਚੈਪ ਕਰਕੇ ਉਹਦਾ ਕਾਂਡ ਤੇ ਪਿੰਡ 'ਚ ਟੋਏ 'ਚ ਵਿਹੜੇ 'ਚ ਨੱਪਤਾ।
ਹੂੰ।
ਜਦੋਂ ਨੱਪਤਾ ਸਾਡਾ ਕੰਮ ਵਧੀਆ ਚੱਲੀ ਗਿਆ।
ਹੂੰ। ਮਤਲਬ ਉਹਦੇ ਮੁੰਡੇ ਨੂੰ ਖਤਮ ਕਰਕੇ ਤੁਸੀਂ ਵਿਹੜੇ ਦੇ ਵਿੱਚ ਹੀ ਉਹਨੂੰ ਧਰਤੀ ਦੇ ਵਿੱਚ ਗੁੱਡਤਾ।
ਚੱਲੀ ਗਿਆ। ਹਾਂ।
ਉਸ ਤੋਂ ਬਾਅਦ ਕੀ ਬ- ਗੱਲਬਾਤ ਬਣੀ ਬਈ?
ਉਦੋਂ ਬਾਅਦ ਸਾਡਾ ਯਾਰ ਕੰਮ ਸਹੀ ਚੱਲੀ ਗਿਆ ਸਾਰਾ ਕੁਛ ਹੈ ਨਾ।
ਹੂੰ।
ਜਦੋਂ ਸਹੀ ਚੱਲੀ ਗਿਆ ਤੇ ਸਾਡਾ ਅੱਠ ਦਸ ਸਾਲ ਵਧੀਆ ਚੱਲਿਆ ਕੰਮ।
ਹੂੰ।
ਜਦੋਂ ਕੰਮ ਵਧੀਆ ਚੱਲੇ ਤੇ ਇਹ ਜਿਹੜੀ ਮੰਨ ਕੇ ਜਨਾਨੀ ਮੈਥੋਂ ਵੀ ਜ਼ਿਆਦਾ ਪਾਸਾ ਕਰਨ ਲੱਗ ਗਈ।
ਹੂੰ।
ਮੈਂ ਕਿਹਾ ਯਾਰ ਵੀ ਇੰਨਾ ਵੀ ਇਹਦੇ ਲਈ ਕੀਤਾ ਸੀਗਾ ਤੇ ਇਹ ਸਾਲੀ ਇਹ ਕਰੀ ਕੀ ਜਾਂਦੀ ਹੈ।
ਹੂੰ।
ਫਿਰ ਮੇਰੇ ਦਿਮਾਗ 'ਚ ਇਹ ਆਈ, ਮੈਂ ਕਿਹਾ ਯਾਰ ਜਿਹੜਾ ਬੰਦਾ ਉਹਦਾ ਨਹੀਂ ਹੋ ਸਕਦਾ ਤੇ ਆਪਣਾ ਕਿੱਥੋਂ ਹੋ ਜਾਊਗਾ, ਹਨਾ।
ਹੂੰ।
ਫਿਰ ਮੈਂ ਆਪਦਾ ਮਨ ਸਮ- ਸਮਝਾਇਆ ਤੇ ਚੱਲ ਮੈਂ ਹੌਲੀ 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 ਆਪਦਾ ਪਾਸਾ ਕਰਨ ਲੱਗ ਗਿਆ।
ਹੂੰ।
ਮੇਰਾ ਵਿਆਹ ਕਰਤਾ ਘਰਦਿਆਂ ਨੇ।
ਹੂੰ।
ਚੱਲ ਹੁੰਦੀ ਹੁੰਦੀ ਬਈ ਕਿਤੇ ਇਹ ਕਿਸੇ ਹੋਰ ਨਾਲ ਉਹ ਮਾੜੀ ਮੋਟੀ ਕੀਤੀ, ਉਹਨੂੰ ਕਿਤੇ ਦੱਸ ਬੈਠੀ
ਹੂੰ। ਵੀ ਇਦਾਂ ਕਰਕੇ ਵੀ ਮੈਂ ਇਹ ਕੰਮ ਕੀਤਾ ਹੋਇਆ।
ਹਾਂ, ਵੀ ਉਹਦੇ ਨਾਲ ਰਲ ਕੇ ਕੀਤਾ ਸੀ। ਦਸ ਬਾਰਾਂ ਸਾਲ ਸਾਡੀ ਗੱਲ ਰਹੀ ਆ।
ਹੂੰ।
ਤੇ ਜਦੋਂ ਦੱਸ ਬੈਠੀ, ਉਹ ਬੰਦਾ ਕਿਤੇ ਖਾਂਦਾ ਪੀਂਦਾ ਹੋ ਮਾੜਾ ਮੋਟਾ, ਉਹ ਕਿਤੇ ਠੇਕੇ ਠੂਕੇ ਤੇ ਬੈਠਾ ਤੇ ਉੱਥੇ ਭਕਾਈ ਮਾਰ ਬੈਠਾ।
ਹੂੰ। ਹੂੰ।
ਜਦੋਂ ਉਹਨੇ ਭਕਾਈ ਮਾਰਤੀ ਤੇ ਉੱਥੋਂ ਹੀ ਗੱਲ ਨਿਕਲੀ।
ਹੂੰ। ਮਤਲਬ ਤੂੰ ਉਹਨੂੰ ਛੱਡਤਾ ਸੀਗਾ, ਤੇਰੇ ਨਾਲ ਗੱਲਬਾਤ ਉਹਦੀ ਖਤਮ ਹੋ ਗਈ ਸੀਗੀ, ਤੇਰਾ ਵਿਆਹ ਹੋ ਗਿਆ ਸੀਗਾ।
ਜਦੋਂ ਗੱਲ ਨੇ ਹਾਂ ਹਾਂ
ਉਸ ਤੋਂ ਬਾਅਦ ਉਹਨੇ ਨਵੇਂ ਬੰਦੇ ਨਾਲ ਗੱਲ ਕਰ ਲਈ। ਉਸ ਤੋਂ ਬਾਅਦ ਇਹ ਸਿਸਟਮ ਉਹਨੇ ਉਹਦੀਆਂ ਗਾਹਾਂ ਬਾਹਾਂ ਦੇ ਵਿੱਚ ਪੈ ਕੇ ਇਹੋ ਜਿਹੀਆਂ ਗੱਲਾਂ ਕੀਤੀਆਂ ਵੀ ਤੇਰੀ ਜਿਹੜੀ ਕਹਾਵਤ ਸੀਗੀ, ਜਿਹੜੀ ਅਸੀਂ ਤੁਹਾਡੀ ਗੱਲ ਸੀ, ਤੁਹਾਡੀ ਕਹਾਣੀ ਸੀ, ਜਿਹੜੀ ਉਹ ਮੁੰਡੇ ਨੂੰ ਖਤਮ ਕੀਤਾ ਸੀਗਾ, ਉਹਦੇ ਵਿਹੜੇ 'ਚ ਦੱਬਿਆ, ਸਾਰੀ ਗੱਲ ਉਹਨੇ ਦੱਸਤੀ।
ਨਵੇਂ ਬੰਦੇ ਨੂੰ ਦੱਸ। ਹਾਂ,
ਤੇ ਉਸ ਤੋਂ ਬਾਅਦ ਉਹ ਅ, ਪਿੰਡ ਦੇ ਵਿੱਚ ਸੱਥ ਦੇ ਵਿੱਚ ਬਹਿ ਕੇ ਲੋਕਾਂ ਨੂੰ ਦੱਸਤੀ ਗੱਲ ਦਾਰੂ ਪੀ ਕੇ। ਅੱਛਾ, ਫੇਰ ਕੀ ਹੁੰਦਾ?
ਜਦੋਂ ਉੱਥੋਂ ਗੱਲ ਹੋਈ, ਉੱਥੇ ਚਾਰ ਬੰਦੇ ਬੈਠੇ ਉਹਨਾਂ ਕੋਲੇ, ਉਹ ਚਾਰਾਂ ਤੋਂ ਛੇਆਂ ਕੋਲੇ ਉੱਠ ਗਈ, ਛੇਆਂ ਤੋਂ ਦਸਾਂ ਕੋਲੇ ਉੱਠ ਗਈ, ਫਿਰ ਉਹਨਾਂ ਦੇ ਘਰਦਿਆਂ ਕੋਲੇ ਉੱਠ ਗਈ।
ਹੂੰ। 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 ਹੂੰ।
ਉਹਨਾਂ ਨੇ ਕੀ ਕੀਤਾ ਬਈ, ਉਹਨਾਂ ਨੇ ਚੱਕ ਕੇ ਤੇ ਨਾਲ ਤਾਂ ਉਹਨੂੰ ਚੁਕਾਤਾ, ਨਾਲੇ ਮੈਨੂੰ ਚੁਕਾਤਾ।
ਹੂੰ।
ਹੁਣ ਉਹਦੀ ਉਮਰ ਸੀਗੀ ਮੰਨ ਕੇ ਚੱਲ ਵੀ ਇਹ ਸਾਡੂ, ਉਹਦੀ ਉਮਰ ਸੀ ਅਠੱਤੀ ਉਨਤਾਲੀ ਸਾਲ, ਠੀਕ ਹੈ, ਨਹੀਂ ਨਹੀਂ ਪੈਂਹਠ ਨਹੀਂ, ਪੰਤਾਲੀ ਛਿਆਲੀ ਸਾਲ, ਠੀਕ ਹੈ।
ਹੂੰ। ਨਹੀਂ ਨਹੀਂ ਪੈਂਹਠ। ਹੂੰ ਹੂੰ। ਹੂੰ।
ਮੇਰੀ ਉਮਰ ਸੈਂਤੀ ਅਠੱਤੀ ਕੁ ਸਾਲ ਦੀ ਆ।
ਹੂੰ।
ਜਦੋਂ ਇਹ ਕੰਮ ਚੱਲ ਪਿਆ ਬਈ ਤੇ ਚੱਲ ਸਾਨੂੰ
ਹੂੰ। ਕਿੰਨੇ ਸਾਲ ਬਾਅਦ ਪਤਾ ਲੱਗਿਆ, ਮਤਲਬ ਕਿੰਨੇ ਦਾ ਗੈਪ, ਕਿੰਨੇ?
ਪੰਦਰਾਂ ਸਾਲ।
ਪੰਦਰਾਂ ਸਾਲ ਬਾਅਦ ਪਤਾ ਲੱਗਿਆ।
ਹਾਂ, ਉਹਦੀ ਉਨੱਤੀ ਸਾਲ ਸੀ ਉਹਦੀ ਉਮਰ।
ਇੰਨਾ ਟਾਈਮ ਉਹ ਅ, ਕਿਸੇ ਨੂੰ ਪਤਾ ਨਹੀਂ ਲੱਗਿਆ, ਭਿਣਕ ਨਹੀਂ ਲੱਗੀ। ਲੋਕ ਕਹਿੰਦੇ ਤਾਂ ਨਹੀਂ ਹੁੰਦੇ ਜਿਵੇਂ ਆਪਾਂ ਕਹਿ ਦਈਏ ਵੀ ਯਾਰ ਤੁਹਾਡਾ ਮੁੰਡਾ ਕਿੱਧਰ ਗਿਆ, ਤੁਹਾਡੀ ਕੁੜੀ ਕਿੱਥੇ ਆ, ਜਾਂ ਤੁਹਾਡਾ ਆਹ ਰਿਸ਼ਤੇਦਾਰ ਕਿੱਥੇ ਆ, ਜਾਂ ਤੁਹਾਡਾ ਉਹ ਪਰਿਵਾਰ ਦਾ ਜੀਅ ਕਿੱਥੇ ਆ, ਇਹੋ ਜਿਹੀਆਂ ਗੱਲਾਂ ਸੁਣਨ 'ਚ ਵੀ ਮਿਲੀਆਂ ਹੋਣਗੀਆਂ ਹੁਣ।
ਪਤਾ ਮੈਂ ਤੁਹਾਨੂੰ ਦੱਸਦਾ, ਲੋਕ ਕਹਿੰਦੇ ਵੀ ਇਹ ਕਿੱਥੇ ਆ ਉਹ, ਅਸੀਂ ਕਿਹਾ ਜੀ ਉਹ ਪਤਾ ਨਹੀਂ ਵੀ ਅਪਸੈਟ ਹੋ ਗਿਆ।
ਹੂੰ। ਹੂੰ।
ਇਹ ਕਹਿੰਦੀ ਕਹਿੰਦੀ ਜੀ ਉਹ ਤਾਂ ਕਿਸੇ ਕੁੜੀ ਨੂੰ ਲੈ ਕੇ ਭੱਜ ਗਿਆ।
ਹੂੰ।
ਅਸੀਂ ਝੂਠੇ ਮੂਠੇ ਪੋਸਟਰ ਵੀ ਲਵਾਤੇ ਸੀ।
ਹੂੰ।
ਵੀ ਜੇ ਕਿਸੇ ਨੂੰ ਪਤਾ ਹੋਵੇ, ਜੇ ਕਿਸੇ ਨੇ ਦੇਖਿਆ ਹੋਵੇ, ਰਿਪੋਰਟ ਵੀ ਕਰਾਤੀ ਸੀ ਵੀ ਸਾਨੂੰ ਦੱਸਿਓ।
ਅੱਛਾ, ਮਤਲਬ ਪੂਰਾ ਪਲੈਨਿੰਗ ਨਾਲ ਕੀਤਾ ਕੰਮ।
ਹਾਂ, ਜਦੋਂ ਉਹ ਚੀਜ਼ ਹੁੰਦੀ ਹੁੰਦੀ, ਚਲੋ ਉਹ ਸਾਲ ਛੇ ਮਹੀਨੇ ਲੰਘੇ, ਗੱਲ ਠੰਡੀ ਪੈ ਗਈ ਵੀ ਚੱਲ ਜਦੋਂ ਹੋਊਗਾ ਜਿੱਥੇ ਆਪੇ ਮਰਜ਼ੀ ਆ ਜਾਊਗਾ। ਜਦੋਂ ਬਾਰਾਂ ਸਾਲ ਮੇਰੇ ਨਾਲ ਰਹੀ ਸਾਡੀ ਤਾਂ ਉਹ ਉਹ ਅਸੀਂ ਬਸ ਨੱਪੀ ਰੱਖੀ। ਜਦੋਂ ਨਵੇਂ ਬੰਦੇ ਨਾਲ ਉਹਨੇ ਗੱਲ ਕਰ ਲਈ, ਸਾਲ ਡੇਢ ਸਾਲ ਤਾਂ ਨਹੀਂ ਦੱਸਿਆ ਉਹਨੇ। ਜਦੋਂ ਉਹਨੂੰ ਸਾਲ ਡੇਢ ਸਾਲ ਬਾਅਦ ਨਹੀਂ ਦੱਸਿਆ ਉਹਨੇ, ਕਿਤੇ ਜਦੋਂ ਇੱਕ ਦਿਨ ਦੱਸਤਾ ਹੋਣਾ, ਉਬਲੀ ਵੀ ਹੋਣੀ ਹੈ ਵੀ ਅਸੀਂ ਆਹ ਕੰਮ ਕੀਤਾ ਸੀ, ਉਹ ਕੀਤਾ ਸੀ, ਜਾਂ ਤਾਂ ਉਹ ਬਈ ਡਰ ਗਿਆ ਵੀ ਮੈਂ ਗਲਤ ਕੰਮ ਕਰ ਲਿਆ, ਜਾਂ ਉਹਨੇ ਪੀਤੀ ਖਾਧੀ ਚ ਉੱਥੇ ਹਾਤੇ ਤੇ ਬੈਠੇ ਨੇ ਤੇ ਜਦੋਂ ਗੱਲ ਕੀਤੀ ਫਿਰ ਉੱਥੋਂ ਗਾਂਹ ਗੱਲ ਬਸ ਦੋ ਜਦੋਂ ਪਾਸੇ ਤਿੰਨ ਬੰਦਿਆਂ ਕੋਲੇ ਜਾ ਵੜੀ ਉਦੋਂ ਖਿੰਡ ਗਈ। ਫਿਰ ਤਾਂ ਤਿੰਨ ਹਜ਼ਾਰ ਜਾਨ ਚ ਮਿੰਟ ਵੱਜਿਆ। ਫਿਰ ਬਸ ਉਦੋਂ ਬਾਅਦ ਸਾਡੇ ਤੇ ਜਿਹੜੀ ਕਾਰਵਾਈ ਹੋਈ, ਚੱਕਣ ਚਕਾਉਣ ਵਾਲਾ ਕੰਮ ਉਹ ਹੋ ਗਿਆ।
ਕਿੰਨੇ ਮਿੰਟ ਦੀ ਹੋ ਗਈ? ਦੋਸਤੋ, ਤੁਸੀਂ ਦੇਖ ਲਓ ਹਨਾ ਵੀ ਇੱਕ ਪਲਾਨ ਕਿਵੇਂ ਬਣਾਇਆ, ਇੱਕ ਪਲੈਨਿੰਗ ਬਣਾਈ, ਇੱਕ ਕਹਾਣੀ ਬਣਾਈ ਇਹਨਾਂ ਦੋਨਾਂ ਨੇ ਪਿਆਰ ਦੇ ਵਿੱਚ ਇੱਕ ਦੂਜੇ ਦੇ ਸੀਗੀ। ਇਹ ਪਲੈਨਿੰਗ ਬਣਾਈ ਵੀ ਮੁੰਡੇ ਨੂੰ ਜਿਹੜਾ ਹੈਗਾ ਉਹਨੂੰ ਖਤਮ ਕੀਤਾ ਜਾਵੇ ਦੁਨੀਆ ਤੋਂ। ਕੌਣ ਸੀ ਮੁੰਡਾ? ਜਿਹੜੀ ਇਹਦੀ ਸਹੇਲੀ ਸੀ, ਮਤਲਬ ਮੁੰਡੇ ਦੀ ਮਾਂ ਸੀ, ਉਹਨੇ ਹੀ ਇਹਨੂੰ ਕਿਹਾ ਵੀ ਇਹ ਮੈਨੂੰ ਅੜਿੱਕਾ ਲਾਉਂਦਾ ਜਦੋਂ ਮੈਂ ਤੈਨੂੰ ਮਿਲਣਾ ਹੁੰਦਾ ਜਾਂ ਮੈਂ ਕਿਤੇ ਜਾਣਾ ਹੁੰਦਾ ਜਾਂ ਤੇਰੇ ਨਾਲ ਖੁੱਲ੍ਹ ਕੇ ਗੱਲ ਕਰਨੀ ਹੁੰਦੀ ਆ ਤਾਂ ਇਹ ਮੈਨੂੰ ਕਰਨ ਦਿੰਦਾ, ਸ਼ੱਕ ਮੇਰੇ 'ਤੇ ਕਰਦਾ। ਇਹਦਾ ਪਿਓ ਤਾਂ ਮੈਂ ਛੱਡ ਚੁੱਕੀ ਹਾਂ, ਪਰ ਜਿਹੜਾ ਇਹਦਾ ਇਹ ਮੇਰਾ ਮੁੰਡਾ ਇਹ ਮੈਨੂੰ ਬੜਾ ਤੰਗ ਕਰਦਾ, ਇਹਦੇ ਕਰਕੇ ਮੈਂ ਆਪਣੀ ਜ਼ਿੰਦਗੀ ਨਹੀਂ ਜੀ ਸਕਦੀ, ਮੈਂ ਇਹਦੀ ਜ਼ਿੰਦਗੀ ਲੈਣਾ ਚਾਹੁੰਦੀ ਹਾਂ। ਜਦੋਂ ਇਹਨੂੰ ਕਿਹਾ, ਇਹ ਕਹਿੰਦਾ ਨਹੀਂ, ਇੱਦਾਂ ਦਾ ਕੁਛ ਨਹੀਂ ਕਰਨਾ ਕਿਉਂਕਿ ਮੈਂ ਐਸੀ ਚੀਜ਼ਾਂ ਤੋਂ ਡਰਦਾ, ਇਹ ਚੀਜ਼ਾਂ ਨਹੀਂ ਕਰਨੀਆਂ। ਪਰ ਉਹ ਕਹਿੰਦੀ ਮੈਨੂੰ ਜੇ ਪਿਆਰ ਨਹੀਂ ਕਰਦਾ ਤਾਂ ਮੈਨੂੰ ਛੱਡ ਦੇ, ਇਹ ਕੰਮ ਨਹੀਂ ਕਰਨਾ ਤਾਂ ਮੈਨੂੰ ਛੱਡ ਦੇ, ਤੇਰੇ ਰਸਤੇ ਅਲੱਗ ਮੇਰੇ ਰਸਤੇ ਅਲੱਗ। ਫਿਰ ਇਹਨੂੰ ਸੁਪਨੇ ਦੇ ਵਿੱਚ ਰਾਤਾਂ ਨੂੰ ਜਦੋਂ ਅਸਮਾਨ ਵੱਲ ਵੇਂਹਦਾ ਸੀ ਤਾਂ ਉਦੋਂ ਕਦੇ ਉਹ ਯਾਦ ਆਉਂਦੀ ਸੀ, ਕਦੇ ਇਹ ਕੰਮ ਕਰਨ ਨੂੰ ਜੀਅ ਕਰਦਾ ਸੀ ਵੀ ਮੈਂ ਕਰਾਂ ਕੀ ਕਰਾਂ, ਮੈਂ ਕੀ ਕਰਾਂ, ਮੈਂ ਕੀ ਕਰਾਂ, ਇੱਕ ਬੇਚੈਨੀ ਜਿਹੀ ਹੋ ਜਾਂਦੀ ਆ। ਬਾਅਦ ਦੇ ਵਿੱਚ ਇਹਨੇ ਉਹਨੂੰ ਪੁੱਛਿਆ ਵੀ ਮੈਂ ਫੋਨ ਲਾਂ, ਫੋਨ ਕਾਹਤੋਂ ਨਹੀਂ ਲਾਉਂਦੀ ਮੈਨੂੰ? ਉਹ ਕਹਿੰਦੀ ਇਹ ਕੰਮ ਕਰੇਂਗੇ ਤਾਂ ਫਿਰ ਮੈਂ ਤੇਰੇ ਨਾਲ ਰਹਿ ਸਕਦੀ ਹਾਂ। ਅਤੇ ਬਾਅਦ ਵਿੱਚ ਇਹਨਾਂ ਦੋਵਾਂ ਨੇ ਇੱਕ ਪਲਾਨ ਬਣਾਇਆ ਅਤੇ ਉਹਨਾਂ ਨੇ ਇਹਨੂੰ ਵਿਹੜੇ ਦੇ ਵਿੱਚ ਟੋਆ ਪੱਟ ਕੇ ਉੱਥੇ ਖਤਮ ਕਰਕੇ ਉੱਥੇ ਦੱਬ ਦਿੰਦੇ ਆ। ਉਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਉਦੋਂ ਬਾਅਦ ਉਹਦੀ ਮਾਂ ਇੱਕ ਪਲੈਨਿੰਗ ਖੇਡਦੀ ਆ ਵੀ ਇੱਕ ਉਹਦੇ ਪੋਸਟਰ ਬਣਾਉਂਦੀ ਆ ਗੁੰਮਸ਼ੁਦਾ ਦੇ, ਜਾਂ ਕਹਿ ਦਈਏ ਵੀ ਇਹ ਮੁੰਡਾ ਸਾਡਾ ਕਿਤੇ ਗਿਆ ਹੋਇਆ, ਜਾਂ ਰਿਪੋਰਟ ਲਿਖਾਉਂਦੀ ਆ, ਇੱਦਾਂ ਕੁਛ ਕਰਦੀ ਆ ਵੀ ਲੋਕਾਂ ਨੂੰ ਇੱਦਾਂ ਲੱਗੇ ਵੀ ਸਾਡਾ ਮੁੰਡਾ ਵੀ ਗਵਾਚ ਗਿਆ, ਵੀ ਲੋਕ ਮੈਨੂੰ ਪੁੱਛਣ ਨਾ ਵੀ ਮੇਰਾ ਤੇਰਾ ਮੁੰਡਾ ਕਿੱਥੇ ਆ, ਕਿਉਂਕਿ ਸਾਡਾ ਜਿਹੜਾ ਸਹਿਚਾਰ ਆ ਉਹ ਚੱਲਦਾ ਰਹੇ। ਬਾਅਦ ਦੇ ਵਿੱਚ ਇਹ ਉਹਨੂੰ ਛੱਡ ਦਿੰਦਾ ਜਾਂ ਉਹ ਇਹਨੂੰ ਛੱਡਦੀ ਹੈ, ਗੱਲਬਾਤ ਇਹਨਾਂ ਦੀ ਅਲੱਗ ਹੋ ਜਾਂਦੀ ਹੈ। ਪੰਦਰਾਂ ਸਾਲ ਬਾਅਦ ਸੋਲ੍ਹਵਾਂ ਸਾਲ ਚੱਲਦਾ ਤਾਂ ਉਹ ਕਿਸੇ ਮੁੰਡੇ ਨਾਲ ਗੱਲਬਾਤ ਕਰ ਲੈਂਦੀ ਹੈ ਜਨਾਨੀ, ਜਿਹੜੀ ਉਹ ਮੁੰਡੇ ਦੀ ਮਾਂ ਹੁੰਦੀ ਹੈ, ਇਹਦੀ ਸਹੇਲੀ ਹੁੰਦੀ ਹੈ ਪੁਰਾਣੀ, ਉਦੋਂ ਉਹ ਕਿਸੇ ਹੋਰ ਨਾਲ ਗੱਲਬਾਤ ਕਰ ਲੈਂਦੀ ਹੈ। ਕਿਤੇ ਨਾ ਕਿਤੇ ਉਹਦੀਆਂ ਬਾਹਾਂ ਦੇ ਵਿੱਚ ਪੈ ਕੇ ਉਹ ਗੱਲਬਾਤ ਕਿਸੇ ਕੋਲ ਕਰ ਦਿੰਦੀ ਆ, ਉਹਦੇ ਕੋਲ ਕਰ ਦਿੰਦੀ ਆ। ਉਸ ਤੋਂ ਬਾਅਦ ਉਹ ਦਾਰੂ ਪੀ ਕੇ ਸੱਥ ਦੇ ਵਿੱਚ ਬਹਿ ਕੇ ਕਿਸੇ ਲੋਕਾਂ ਮੂਹਰੇ ਗੱਲ ਕਰ ਦਿੰਦਾ। ਉਸ ਤੋਂ ਬਾਅਦ ਭਾਂਬੜ ਉੱਠ ਪੈਂਦਾ ਅਤੇ ਇਸ ਚੀਜ਼ ਦਾ ਪਤਾ ਲੱਗ ਜਾਂਦਾ, ਪੁਲਿਸ ਇਕੱਠੀ ਹੋ ਜਾਂਦੀ ਹੈ, ਸਾਰਾ ਕੁਝ ਵੇਂਹਦੇ ਆ, ਮਾਹੌਲ ਬਣਦਾ ਅਤੇ ਉਸ ਚੀਜ਼ ਤੋਂ ਉਸ ਚੀਜ਼ ਜਗ੍ਹਾ ਤੋਂ ਪੱਟਿਆ ਜਾਂਦਾ। ਫਿਰ ਬਈ ਜਦੋਂ ਲੋਕਾਂ 'ਚ ਪੁਲਿਸ ਕੋਲ ਜਾ ਗੱਲ ਜਾਂਦੀ ਹੈ ਇਹ, ਫਿਰ ਕੀ ਗੱਲਬਾਤ ਕੀ ਬਣਦੀ ਹੈ?
ਗੱਲਬਾਤ ਕੀ ਬਈ, ਸਾਨੂੰ ਚੱਕ ਲੈਂਦੇ ਆ, ਠੀਕ ਹੈ, ਚੱਕ ਚਕਾ ਕੇ ਬਈ ਉਹ ਤੁਹਾਨੂੰ ਪਤਾ ਹੀ ਆ, ਤਾਂ ਉਹਨਾਂ ਮੂਹਰੇ ਤਾਂ ਭੂਤ ਨੱਚਦੇ ਆ।
ਹੂੰ। ਮੰਨਦੇ ਨਹੀਂ ਅਸੀਂ ਐਂ ਬੋਲਾਂਗੇ, ਥਾਂ ਨਹੀਂ ਦੱਸਦੇ, ਸਾਨੂੰ ਪਤਾ ਨਹੀਂ ਇੱਦਾਂ।
ਤੇ ਜਦੋਂ ਸਾਨੂੰ ਪਹਿਲਾਂ
ਕਿੰਨੇ ਮਿੰਟ ਦੀ ਹੋ ਗਈ?
ਜਦੋਂ ਜਦ ਸਾਨੂੰ ਚੱਕ ਲੈਂਦੇ ਹਨਾ, ਪਹਿਲਾਂ ਅਸੀਂ ਬਥੇਰਾ ਕਹਿੰਦੇ ਹੁੰਦੇ ਵੀ ਨਹੀਂ ਸਾਨੂੰ ਨਹੀਂ ਪਤਾ, ਤੇ ਉਹ ਵੀ ਨਹੀਂ ਮੰਨਦੇ, ਮੈਂ ਵੀ ਨਹੀਂ ਮੰਨਦਾ, ਠੀਕ ਆ। ਜਦੋਂ ਸਾਡਾ ਦੋ ਤਿੰਨ ਦਿਨ ਚੱਲਦਾ ਕੰਮ ਇਹ, ਤੇ ਫਿਰ ਜਦੋਂ ਉਹ ਵੀ ਪੁਲਿਸ ਵਾਲੇ ਸਾਨੂੰ ਪੂਰਾ ਤਸ਼ੱਦਦ ਕਰਨ ਲੱਗ ਜਾਂਦੇ ਆ, ਤੇ ਉਦੋਂ ਬਾਅਦ ਫਿਰ ਉਹ ਮੰਨ ਗਈ, ਠੀਕ ਹੈ। ਜਦੋਂ ਮੰਨ ਗਈ ਤੇ ਉਹਨੇ ਕਹਿੰਦੀ ਵੀ ਇੱਥੇ ਵਿਹੜੇ 'ਚ ਐਂ ਕਰਕੇ ਸਾਡੇ ਐਂ ਨੱਪਿਆ, ਤੇ ਮੈਨੂੰ ਵੀ ਕਹਿੰਦੇ ਕਹਿੰਦੇ ਵੀ ਐਂ ਕਰਕੇ ਉਹ ਤਾਂ ਮੰਨ ਗਈ। ਤੇ ਮੈਂ ਕਿਹਾ ਯਾਰ ਉਹ ਮੰਨ ਗਈ, ਮੈਂ ਕਿਹਾ ਵੀ ਆਪਾਂ ਵੀ ਹੁਣ ਕਿਉਂ ਕੁੱਟ ਖਾਈ ਜਾਂਦੇ ਹਾਂ ਹਨਾ। ਤੇ ਮੈਂ ਕਿਹਾ ਜੀ ਉਹਨੇ ਪਲਾਨ ਬਣਾਇਆ ਸੀ, ਐਂ ਅਸੀਂ ਕੀਤਾ ਹਨਾ। ਉਦੋਂ ਮੁੜ ਕੇ ਚੱਲ ਸੋ ਬਈ ਸਾਨੂੰ ਆ ਗਏ, ਉਹਨਾਂ ਨੇ ਪਟਾ ਪਟੋ ਕੇ ਉੱਥੋਂ ਦੇਖਿਆ ਸਾਰਾ ਸਿਸਟਮ, ਤੇ ਬਸ ਉਸ ਤੋਂ ਬਾਅਦ ਸਾਡਾ ਖੇਡ ਖਤਮ ਹੋ ਗਿਆ। ਮੇਰਾ ਘਰ ਵੀ ਪੱਟਿਆ ਗਿਆ, ਹੁਣ ਉਹਦਾ ਤਾਂ ਪੱਟਿਆ ਜਾਣਾ ਸੀਗਾ।
ਹੁਣ ਤੁਹਾਨੂੰ ਉਹਨਾਂ ਨੂੰ ਜੇਲ੍ਹ ਕਿੰਨੇ ਟਾਈਮ ਦੀ ਹੋਈ ਹੈ?
ਸਾਨੂੰ ਹੋ ਗਈ ਬਈ ਯਾਰ ਵੀਹ ਵੀਹ ਸਾਲ ਦੀ ਹੋ ਗਈ ਸਮਝ ਲਾ।
ਉਮਰ ਉਮਰ ਕੈਦ ਹੀ ਹੋ ਗਈ ਇੱਕ ਹਿਸਾਬ ਦੀ।
ਹਾਂ।
ਅੱਛਾ ਬਾਈ, ਜਿਹੜੇ ਲੋਕ ਇਦਾਂ ਦਾ ਕੰਮ ਕਰਦੇ ਆ, ਇਹੋ ਜਿਹੇ ਕੰਮ ਕਰਦੇ ਆ, ਇਹੋ ਜਿਹੀਆਂ ਗੱਲਾਂ ਕਰਦੇ ਆ, ਇਹੋ ਜਿਹਾ ਸਿਸਟਮ ਕਰਦੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ? ਜਿਹੜੇ ਆਪਣੇ ਹੀ ਅੱਗ, ਆਪਣੀ ਅੰਦਰਲੀ ਅੱਗ ਬੁਝਾਉਣ ਵਾਸਤੇ ਇਹੋ ਜਿਹਾ ਕੰਮ ਕਰਦੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਾਈ ਯਾਰ ਕਿਸੇ ਦੀ ਜਾਨ ਲੈਣਾ ਉਹ ਚੰਗੀ ਗੱਲ ਨਹੀਂ, ਠੀਕ ਹੈ। ਇੱਕ ਮਾਂ ਹੋ ਗਈ ਜਿਹਨੇ ਉਹਦੇ ਢਿੱਡੋਂ ਜੰਮਿਆ ਹਨਾ, ਨੌ ਮਹੀਨੇ ਕੁੱਖ 'ਚ ਰੱਖਿਆ, ਛਾਤੀ ਦਾ ਦੁੱਧ ਪਿਆ, ਤੇ ਉਹ ਜਨਾਨੀ ਆ ਉਹਦਾ ਇੱਕ ਆਪਦੀ ਕਾਮ ਵਾਸ਼ਨਾ ਦੇ ਖਾਤਰ ਐਡੀ ਬੈਰੀ ਬਣ ਜੂਗੀ। ਤੇ ਮੈਂ ਉਦੋਂ ਇਹ ਨਹੀਂ ਚੀਜ਼ ਸੋਚੀ ਵੀ ਆ ਜਿਹੜੀ ਉਹਦੇ ਢਿੱਡੋਂ ਜੰਮ ਕੇ ਉਹਦੀ ਐਡੀ ਬੈਰੀ ਬਣੀ ਬੈਠੀ ਆ।
ਮਤਲਬ ਤੁਸੀਂ ਅੰਨੇ ਸੀ?
ਹਾਂ, ਮੈਂ ਬਸ ਉਹ ਤੁਹਾਨੂੰ ਮਤਲਬ ਸੀ ਵੀ ਮੈਂ ਇਸ਼ਕ 'ਚ ਇੰਨਾ ਕਰਨਾ ਸੀ ਯਾਰ, ਮੈਨੂੰ ਉਹ ਤੋਂ ਬਿਨਾਂ ਕੋਈ ਦੀਂਦਾ ਨਹੀਂ ਸੀਗਾ। ਜਦੋਂ ਹੌਲੀ ਹੌਲੀ ਹੁਣ ਸਮਝ ਲੱਗੀ, ਹੁਣ ਇਹ ਚੀਜ਼ ਦੇਖੀ ਵੀ ਜਿਹੜੀ ਜਨਾਨੀ ਆਪਦੇ ਢਿੱਡੋਂ ਜੰਮ ਕੇ ਆਪਦਾ ਦੁੱਧ ਪਿਆ ਕੇ ਜਿਹੜੀ ਉਹਦੀ ਨਹੀਂ ਹੋਈ ਤਾਂ ਆਪਣਾ ਕਿੱਥੋਂ ਹੋ, ਆਪਣੀ ਕਿੱਥੋਂ ਹੋਣਾ ਸੀ।
ਜਦੋਂ ਗੋਡੇ ਗਿੱਟੇ ਚੱਲਦੇ ਸੀ ਉਦੋਂ ਇਹ ਚੀਜ਼ਾਂ ਨਹੀਂ ਹੋਈਆਂ, ਉਦੋਂ ਜਵਾਨੀ ਸੀ, ਉਦੋਂ ਚਸਕਾ ਸੀ ਇੱਕ, ਉਦੋਂ ਉਦੋਂ ਗਲਤੀ ਹੋ ਗਈ। ਹੁਣ ਹੁਣ ਪਛਤਾਵਾ ਹੋ ਰਿਹਾ ਇਹ ਉਮਰ ਦੇ ਵਿੱਚ ਆ ਕੇ।
ਬਈ ਇਹਦਾ ਪਛਤਾਵਾ ਤਾਂ ਹੋਣਾ ਹੀ ਹੋਣਾ, ਕਿਉਂਕਿ ਆਪਾਂ ਜਵਾਨੀ ਵੇਲੇ ਜਿਹੜੀ ਚੀਜ਼ ਆਪਾਂ ਕਰ ਲੈਂਦੇ ਨਾ, ਜਦੋਂ ਥੋੜ੍ਹਾ ਜਿਹਾ ਬੰਦਾ ਢਲਦਾ ਉਦੋਂ ਬਾਅਦ ਉਹਨੂੰ ਪਛਤਾਵਾ, ਪਛਤਾਵੇ ਬਿਨਾਂ ਕੁਛ ਨਹੀਂ ਹੁੰਦਾ। ਤੇ ਇੱਕ ਮਾਸੂਮ ਦੀ ਜ਼ਿੰਦਗੀ ਅਸੀਂ ਬਰਬਾਦ ਕਰਤੀ, ਉਹਨੂੰ ਆਹ ਕੰਮ ਕੀਤਾ, ਉਹ ਉਹਦੇ ਲਈ ਅਸੀਂ ਸਾਨੂੰ ਰੱਬ ਵੀ ਨਹੀਂ ਮਾਫ ਕਰਦਾ।
ਕੀ ਕਹਿਣਾ ਚਾਹੁੰਦਾ ਲੋਕਾਂ ਨੂੰ ਬਾਈ?
ਮੈਂ ਇਹ ਗੱਲ ਕਹਿਣਾ ਯਾਰ, ਜਿਹਦੇ ਤੁਹਾਡੇ ਆਪਦੀ ਕਾਮ ਵਾਸ਼ਨਾ ਜਾਂ ਆਪਦਾ ਸਵਾਦ ਆ ਨਾ, ਉਹਦੇ ਲਈ ਕਿਸੇ ਦੀ ਜਾਨ ਨਾ ਲਓ। ਨਾ ਹੁਣ ਕਈ ਕੁੜੀਆਂ ਹੈ ਨਾ ਹੁਣ ਕੁੜੀਆਂ ਜਿਹੜੀਆਂ ਹੁਣ ਕਈ ਵਾਰੀ ਹੁਣ ਵੇਖਿਆ ਆਪਾਂ ਕੀ ਕੁਛ ਕਰਦੀਆਂ ਹਨਾ, ਵੀ ਘਰ ਵਾਲੇ ਨੂੰ ਮਾਰਤਾ, ਉਹਨੂੰ ਕਰਤਾ, ਇਹ ਕਰਤਾ, ਡਰੰਮ 'ਚ ਪਾਤਾ, ਘਰੇ ਨਾ ਪਤਾ, ਉਹ ਜਵਾਕ ਨਾ ਪਤਾ, ਵੀ ਇਹ ਚੀਜ਼ਾਂ ਸਹੀ ਨਹੀਂ ਗਾ। ਹੁਣ ਕਈ ਬੰਦੇ ਆ ਭੈਣ ਨਹੀਂ ਉਹ ਛੱਡ ਦਿੰਦੇ ਆ ਜਾਂ ਕੁੜੀਆਂ ਨੂੰ ਉਹ ਕਰ ਦਿੰਦੇ ਆ, ਠੀਕ ਆ ਨਾ। ਵੀ ਇਹ ਚੀਜ਼ਾਂ ਮੈਂ ਇਹ ਨਹੀਂ ਗੱਲ ਕਹਿੰਦਾ ਯਾਰ ਵੀ ਹਾਂ ਜੇ ਤੁਹਾਡੀ ਨਿਭਦੀ ਆ ਤਾਂ ਰੱਖ ਲਓ, ਜੇ ਨਹੀਂ ਨਿਭਦੀ ਤਾਂ ਤੁਸੀਂ ਸੈਪਰੇਟ ਹੋ ਸਕਦੇ, ਪਰ ਮਾਰਨਾ ਕੋਈ ਹੱਲ ਨਹੀਂ।
ਕਿੱਦਾਂ ਲੱਗਣਗੀਆਂ ਕੰਧਾਂ ਜੇਲ੍ਹ ਦੀਆਂ ਕੰਧਾਂ, ਕਿੱਦਾਂ ਲੱਗਣਗੀਆਂ ਹੁਣ?
ਬਈ ਹੁਣ ਤਾਂ ਬਸ ਤੈਨੂੰ ਪਤਾ ਹੀ ਹੈ, ਜ਼ਿੰਦਗੀ ਭਲਾ ਰੋ ਕੇ ਕੱਟ ਲਾ, ਭਲਾ ਹੱਸ ਕੇ ਕੱਟ ਲਾ, ਖਤਮ ਹੋ ਗਈ, ਠੀਕ ਹੈ ਨਾ। ਹੁਣ ਉਦੋਂ ਬਾਅਦ ਤਾਂ ਹੁਣ ਤੈਨੂੰ ਪਤਾ ਹੀ ਹੈ ਜਿਹੜਾ ਕੋਈ ਦੱਸਣਾ ਹੋ ਸਕਦਾ ਅੰਦਰ ਕੀ ਪਤਾ ਕੀ ਹੋਣਾ। ਜਿਹੜੇ ਅੰਦਰ ਕਈ ਬੈਠੇ ਆ, ਬਥੇਰੇ ਬੰਦੇ ਇਹੋ ਜਿਹੇ ਬੈਠੇ ਜਿਨ੍ਹਾਂ ਨੂੰ ਪਤਾ ਲੱਗ ਵੀ ਇਹਨੇ ਆਪਦੇ ਆਸ਼ਕ ਸਹੇਲੀ ਦਾ ਮੁੰਡਾ ਮਾਰਿਆ, ਤੇ ਹੋ ਸਕਦਾ ਉਹ ਜਾ ਕੇ ਅੰਦਰ ਸਾਨੂੰ ਛਾਂਗਣ, ਠੀਕ ਹੈ ਨਾ। ਕਈ ਬੰਦੇ ਬਥੇਰੇ ਗੈਰਤ ਵਾਲੇ ਬੈਠੇ ਆ, ਪਰ ਹਜੇ ਇਹ ਚੀਜ਼ਾਂ ਦਾ ਡਰ ਹੀ ਹੈ ਬਈ ਯਾਰ। ਤੇ ਪਰ ਮੈਂ ਜਿਹੜੀ ਜ਼ਿੰਦਗੀ ਹੈ ਮੈਂ ਪਛਤਾਉਣਾ ਪਛਤਾਉਣਾ ਮੈਂ ਉਦੋਂ ਹੀ ਲੱਗ ਗਿਆ ਸੀ ਜਦੋਂ ਮੈਂ ਮੈਨੂੰ ਅੱਠ ਦਸ ਸਾਲ ਲੰਘੇ ਆ, ਇਸ਼ਕ ਦਾ ਭੂਤ ਮੇਰਾ ਉਤਰਨ ਲੱਗ ਗਿਆ ਸੀ।
ਕਿਤੇ ਨਾ ਕਿਤੇ ਦਿਲ ਦੇ ਵਿੱਚ ਇਹ ਸੀਗਾ ਵੀ ਇਹ ਕੰਮ ਹੋਊਗਾ ਹੀ ਹੋਊਗਾ, ਫੜਿਆ ਜਾਵਾਂਗਾ, ਛੜਾ ਫੜਿਆ ਜਾਊਂਗਾ।
ਮੈਨੂੰ ਇਹ ਜਦੋਂ ਬਈ ਇਹਨੇ ਕਿਸੇ ਹੋਰ ਮੁੰਡੇ ਨਾਲ ਗੱਲ ਕਰ ਲਈ ਸੀ, ਮੈਂ ਕਿਉਂ ਪਿੱਛੇ ਹਟਿਆ? ਮੈਂ ਕਿਹਾ ਜਿਹੜਾ ਉਹਦੇ ਜਿਹੜੀ ਉਹਦੇ ਪੁੱਤ ਨੂੰ ਨਿਗਾਹ ਸਕਦੀ ਮੈਨੂੰ ਕਿਵੇਂ ਨਾ ਛੱਡੂਗੀ, ਕੱਲ੍ਹ ਨੂੰ ਮੈਂ ਧੱਕਾ ਜਾਊਂਗਾ।
ਧੰਨਵਾਦ।
ਹਾਂ ਧੰਨਵਾਦ।
ਦੋਸਤੋ, ਅੱਜ ਦੀ ਜਿਹੜੀ ਖਬਰ ਆ ਤੁਹਾਡੇ ਕੋਲ ਮੈਂ ਲੈ ਕੇ ਆਇਆ, ਜਿਹੜੀ ਇੱਕ ਮਾਂ ਆਪਣੇ ਜਿਸਮ ਦੀ ਭੁੱਖ ਨੂੰ ਬੁਝਾਉਣ ਵਾਸਤੇ ਆਪਣੇ ਹੀ ਮੁੰਡੇ ਨੂੰ ਯਾਰ ਖਤਮ ਕਰ ਦਿੰਦੀ ਆ। ਅੱਜ ਦੇ ਟਾਈਮ ਦੇ ਵਿੱਚ ਇਹ ਤੋਂ ਵੱਡਾ ਕਲਯੁੱਗ ਕੀ ਹੋ ਸਕਦਾ ਯਾਰ? ਕਲਯੁੱਗ ਦਿਨ ਪਰ ਦਿਨ ਜਿਹੜਾ ਵੱਧਦਾ ਜਾ ਰਿਹਾ। ਇੱਕ ਮਾਂ ਹੀ ਆਪਣੇ ਮੁੰਡੇ ਨੂੰ ਖਤਮ ਕਰ ਦਿੰਦੀ ਆ, ਇੱਕ ਆਪਣੇ ਵਿਹੜੇ ਦੇ ਵਿੱਚ ਦਫਨ ਕਰ ਦਿੰਦੀ ਆ। ਉਹਦੇ ਉੱਤੋਂ ਦੀ ਲੰਘਦੀ ਵੀ ਆ, ਉਹਦੇ ਉੱਤੋਂ ਦੀ ਰੋਟੀਆਂ ਵੀ ਖਾਂਦੀ ਆ, ਉਹ ਮੰਜੇ ਵੀ ਡਾਹੁੰਦੀ ਆ, ਸਾਰਾ ਕੁਝ ਕਰਦੀ ਆ। ਤੁਸੀਂ ਇਹ ਦੇਖੋ ਯਾਰ ਹਨਾ ਵੀ ਇੱਕ ਮਾਂ ਆਪਣੇ ਦਿਲ ਦੇ ਵਿੱਚ ਕਿੰਨਾ ਕੁ ਉਹਦੇ ਲਈ ਪਾਪ ਰੱਖੀ ਬੈਠੀ ਹੋਊਗੀ, ਆਪਣੀ ਸਿਰਫ ਅੱਗ- ਅੰਦਰਲੀ ਅੱਗ ਬੁਝਾਉਣ ਵਾਸਤੇ। ਪੰਦਰਾਂ ਸਾਲ ਬਾਅਦ ਪਤਾ ਲੱਗਦਾ, ਪੰਦਰਾਂ ਸਾਲ ਬਾਅਦ ਪੁਲਿਸ ਨੂੰ ਵੀ ਆਹ ਕੀ ਚੱਕਰ ਬਣ ਗਿਆ, ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਆ। ਇਸ ਚੀਜ਼ਾਂ ਦਾ ਧਿਆਨ ਰੱਖੋ ਵੀ ਆਪਣੇ ਹੀ ਜਿਸਮ ਨੂੰ, ਆਪਣੀ ਅੱਗ ਨੂੰ ਬੁਝਾਉਣ ਵਾਸਤੇ, ਆਪਣੇ ਇਸ਼ਕ ਨੂੰ ਪੂਰਾ ਕਰਨ ਵਾਸਤੇ ਕਿਸੇ ਦੀ ਜਾਨ ਨਾ ਲਓ। ਸਾਰੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।